ਸਾਡੇ ਜਿੰਨੇ ਵੀ ਮੈਂਬਰ ਇੱਥੇ ਬੈਠੇ ਸਨ, ਬੜੀ ਦੇਰੀ ਤੋਂ ਬੈਠੇ ਸਨ, ਪਰ ਚਲੋ ਵੋਟਾਂ 'ਚ ਹੋ ਹੀ ਜਾਂਦਾ। ਬਹੁਤ ਧੰਨਵਾਦ ਜੀ ਤੁਹਾਡਾ।
ਨਾਲ ਜਾਣਾ ਬੁਲਾਈ।
ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਜਿੰਦਾਬਾਦ। ਆਮ ਆਦਮੀ ਪਾਰਟੀ।
ਲੋਕ ਸਭਾ ਨੂੰ ਭੇਜੋ, ਕਿਉਂਕਿ ਲੋਕ ਸਭਾ ਤੋਂ ਪੈਸਾ ਆਏਗਾ ਤੇ ਕਈ ਗ੍ਰਾਂਟਾਂ, ਕਈ ਸਕੀਮਾਂ ਜੋ ਸਾਨੂੰ ਨਹੀਂ ਮਿਲੀਆਂ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਇੱਕ ਤਰੀਕ ਨੂੰ ਝਾੜੂ ਨੂੰ ਵੋਟ ਪਾ ਕੇ ਗੁਰਪ੍ਰੀਤ ਸਿੰਘ ਜੀ ਨੂੰ ਕਾਮਯਾਬ ਕਰੋ, ਤਾਂ ਕਿ ਭਗਵੰਤ ਮਾਨ ਸਾਹਿਬ ਹੋਰ ਦਲੇਰੀ ਨਾਲ ਪੰਜਾਬ ਦਾ ਵਿਕਾਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰੂੰਗਾ ਹੁਣ ਸਾਡੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਨੂੰ, ਉਹ ਆਪਦੇ ਵਿਚਾਰ ਰੱਖਣ।
ਕੀ ਕਹਿਣਾ ਆਪ ਜੀ ਦਾ?
ਕਿਵੇਂ ਜੀ?
ਤੁਸੀਂ ਰਾੜਾ ਸਾਹਿਬ ਨਗਰ ਆਏ ਹੋ, ਇਤਿਹਾਸਕ ਨਗਰ ਆਏ ਹੋ, ਤੇ ਕੀ ਕਹਿਣਾ ਇੱਥੇ ਆਏ ਦਾ, ਕਿੱਦਾਂ ਦਾ ਲੋਕਾਂ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ ਜੀ। ਪਹਿਲਾਂ ਤਾਂ ਮੈਂ ਭਾਗਾਂ ਵਾਲੀ ਧਰਤੀ ਹੈ ਜਿੱਥੇ ਮੈਂ ਆਈ ਹਾਂ, ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਸਾਨੂੰ ਇੱਥੇ ਆਉਣਾ ਨਸੀਬ ਹੋਇਆ। ਬਾਕੀ ਇੱਥੇ ਸਾਨੂੰ ਭਰਵਾਂ ਹੁਲ- ਹੁਲਾਰਾ ਮਿਲ ਰਿਹਾ, ਹਰ ਬੰਦਾ ਸਪੋਰਟ ਕਰ ਰਿਹਾ। ਦੇਖੋ ਜੀ, ਦੋ ਸਾਲ ਜੋ ਭਗਵੰਤ ਮਾਨ ਸਾਹਿਬ ਨੇ ਕੰਮ ਕੀਤੇ ਨੇ, ਉਹ ਸਾਰੇ ਵਰਗ ਨੂੰ ਖੁਸ਼ ਕੀਤਾ ਹੈ। ਤਾਂ ਦੇਖੋ, ਪਿੰਡਾਂ 'ਚ ਨੱਬੇ ਪਰਸੈਂਟ ਬਿਜਲੀ ਮਾਫ ਹੈ ਤੇ ਕਿਸਾਨਾਂ ਲਈ ਵੀ ਦੇਖੋ, ਦਿਨ 'ਚ ਪਾਣੀ ਦਿੰਦੇ ਨੇ ਤਾਂ ਮੋਟਰਾਂ ਡੀਜ਼ਲ ਲਾ ਕੇ ਪਾਣੀ ਪਾਣੀ ਦਿੰਦੇ ਸੀਗੇ। ਸੋ ਬੜੀ ਪ੍ਰੋ ਸਮੱਸਿਆ ਸੀਗੀ। ਹੁਣ ਡੀਜ਼ਲ ਦੀ ਸਮੱਸਿਆ ਨਹੀਂ ਕਿ ਡੀਜ਼ਲ ਲੈਣਾ ਕਿੱਥੋਂ ਲੈਣਾ, ਹੁਣ ਦਿਨੇ ਹੀ ਬਿਜਲੀ ਆਉਂਦੀ ਹੈ ਤੇ ਲੋਕ ਪਾਣੀ ਲਾਉਂਦੇ ਆ। ਤੇ ਬਾਕੀ ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਜੋ ਆਮ ਘਰਾਂ ਚੋਂ ਮਿਲੀਆਂ। ਮੈਂ ਕਹਿੰਦੀ ਲ- ਪਾਇਲ ਹਲਕੇ ਚੋਂ ਹੀ ਬਹੁਤ ਜ਼ਿਆਦਾ ਬੱਚਿਆਂ ਨੂੰ ਨੌਕਰੀਆਂ ਮਿਲੇ, ਕੋਈ ਜੱਜ ਬਣਿਆ, ਕੋਈ ਐਸਡੀਐਮ ਬਣਿਆ। ਸੋ ਬੜੀ ਖੁਸ਼ੀ ਹੁੰਦੀ ਜੇ ਅਸੀਂ ਇਕੱਠ 'ਚ ਪੁੱਛਦੇ ਹਾਂ ਕਿਸੇ ਨੂੰ ਤਾਂ ਇੱਕ ਅੱਧਾ ਬੱਚਾ ਜ਼ਰੂਰ ਖੜਾ ਹੁੰਦਾ ਕਿ ਜੇ ਸਾਡੇ ਘਰ 'ਚ ਨੌਕਰੀ ਮਿਲੀ ਹੈ।
ਭੈਣ ਜੀ, ਇੱਥੇ ਲੋਕ ਇਹ ਗੱਲ ਜ਼ਰੂਰ ਅਹਿਸਾਸ ਜਿਹਾ ਕਰਦੇ ਨੇ ਵੀ ਜਿੱਤ ਕੇ ਐਮਪੀ ਜਿਤਾ ਦਈਦਾ, ਐਮਪੀ ਨੂੰ ਜਿਤਾ ਕੇ ਮੁੜ ਕੇ ਐਮਪੀ ਮੂੰਹ ਨਹੀਂ ਦਿਖਾਉਂਦਾ। ਕੀ ਕਹਿਣਾ ਉਹਦਾ?
ਬਿਲਕੁਲ ਨਹੀਂ ਦਿਖਾਉਂਦਾ ਜੀ, ਮੈਂ ਬਿਲਕੁਲ ਕਹਿੰਦੀ ਹਾਂ, ਕਿਉਂਕਿ ਅਮਰ ਸਿੰਘ ਨੇ ਮੂੰਹ ਨਹੀਂ ਦਿਖਾਇਆ, ਪਰ ਗੁਰਪ੍ਰੀਤ ਸਿੰਘ ਜੀਪੀ ਬੱਸੀ ਪਠਾਣਾ ਤਾਂ ਕਿਸੇ ਨੂੰ ਪੁੱਛ ਲਓ, ਉੱਥੋਂ ਤਾਂ ਹੀ ਟਿਕਟ ਮਿਲੀ ਹੈ ਜੀ, ਹਲਕੇ 'ਚ ਹੀ ਰਹਿੰਦੇ ਨੇ। ਹੁਣ ਦੇਖੋ, ਕਰੋਨਾ 'ਚ ਐਡਾ ਬੁਰਾ ਹਾਲ ਸੀ, ਕੋਈ ਘਰ ਤੋਂ ਨਿਕਲਦਾ ਸੀ, ਗੁਰਪ੍ਰੀਤ ਸਿੰਘ ਜੀਪੀ ਹਲਕੇ 'ਚ ਹੀ ਰਹਿੰਦੇ ਸੀ। ਸੋ ਗੁਰਪ੍ਰੀਤ ਸਿੰਘ ਜੇ ਤੁਸੀਂ ਬਣੋਗੇ ਨਾ ਐਮਪੀ, ਤੁਸੀਂ ਆਪ ਹੀ ਕਹੋਗੇ ਕਿ ਵਾਕਈ ਬਹੁਤ ਵਧੀਆ ਐਮਪੀ ਬਣੇ ਨੇ।
ਤੇ ਲੋਕਾਂ ਨੂੰ ਜਿਹੜਾ ਬੀਬੀਆਂ ਨੂੰ ਹਜ਼ਾਰ ਰੁਪਈਆ ਉਹ ਜਲਦੀ ਕਿਤੇ ਮਿਲਣਾ ਸ਼ੁਰੂ ਕਰੂਗਾ?
ਦੇਖੋ ਜੀ, ਦੋ ਸਾਲ ਹੋਏ, ਨੌ ਵਾਅਦੇ ਪੂਰੇ ਕੀਤੇ, ਇੱਕ ਰਹਿ ਗਿਆ, ਉਹ ਵੀ ਕਰ ਦੇਣਗੇ। ਉਹ ਦੀਵਾਲੀ ਤੱਕ ਜਾਂ ਅਗਲੇ ਸਾਲ ਤੋਂ ਪਹਿਲਾਂ ਪਹਿਲਾਂ ਨਵੇਂ ਸਾਲ ਤੱਕ ਕਰ ਦੇਣਗੇ, ਉਹ ਪੱਕਾ ਕਰਾਂਗੇ ਜੀ।
ਚਲੋ, thank you sir. M L A ਸਾਹਿਬ, ਅੱਜ ਤੁਸੀਂ ਰਾੜਾ ਸਾਹਿਬ ਆਏ ਹੋ ਤੇ ਕੀ ਕਹਿਣਾ ਆਪ ਜੀ ਦਾ, ਇੱਥੇ ਇਤਿਹਾਸਕ ਨਗਰ ਆਏ ਹੋ?
ਸੰਤ ਮਹਾਂਪੁਰਖ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਵਰਸਾਓ ਧਰਤੀ ਆ। ਸਾਡੇ ਪੈਲ ਹਲਕੇ ਦੇ ਵਿੱਚ ਸੰਤਾਂ ਮਹਾਂਪੁਰਖਾਂ ਦਾ ਬਹੁਤ ਪ੍ਰਤਾਪ ਆ। ਉਹਨਾਂ ਨੇ ਨਗਰ ਨਗਰ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਉਪਦੇਸ਼ ਦਿੱਤੇ।
ਅੱਜ ਜੇ ਸਾਡੇ ਪਿੰਡਾਂ ਦੇ ਵਿੱਚ ਗੁਰਸਿੱਖੀ ਦੇ ਬੂਟੇ ਲੱਗੇ ਆ ਤਾਂ ਉਹ ਸਿਰਫ ਤੇ ਸਿਰਫ ਸੰਤ ਬਾਬਿਆਂ ਕਰਕੇ ਆ, ਸੰਤ ਬਾਬਾ ਈਸ਼ਰ ਸਿੰਘ ਜੀ ਕਰਕੇ ਆ। ਤੇ ਅੱਜ ਵੀ ਸਾਡੇ ਜਿਹੜੇ ਇਸ ਨਗਰ ਦੇ ਵਿੱਚੋਂ, ਕਿਉਂਕਿ ਹਮੇਸ਼ਾ ਹੀ ਬਾਬਾ ਜੀ ਨੇ ਗੁਰੂ ਘਰ ਦੇ ਵਿੱਚੋਂ ਮੈਨੂੰ ਆਸ਼ੀਰਵਾਦ ਮਿਲਦਾ, ਹਮੇਸ਼ਾ ਪਿਆਰ ਦਿੰਦੇ ਆ। ਅੱਜ ਇਹ ਮੇਰਾ ਆਪਣਾ ਨਗਰ ਆ, ਅਸੀਂ ਇਸ ਨਗਰ ਦੇ ਵਿੱਚ ਅਸੀਂ ਆਏ ਆ, ਸਾਰੇ ਲੋਕਾਂ ਨੇ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਸਾਨੂੰ ਉਮੀਦ ਹੈ ਕਿ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਲੋਕ ਸਭਾ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ।